ਅੱਜ ਆਪਾਂ ਤੁਹਾਨੂੰ ਪੌਂਚੇ ਦਾ ਡਿਜ਼ਾਈਨ ਬਣਾਉਣਾ ਦੱਸਾਂਗੇ। ਆਪਾਂ ਬੁਕਰਮ ਲੈ ਕੇ ਉਹਦੇ ਉੱਪਰ ਆਹ ਦੋ ਲੈਸਾਂ, ਜਿਹੜੀ ਜਿਗ ਜੈਗ ਲੈਸ ਇਹ ਲਗਾ ਲਈ ਹੈ ਤੇ ਪੌਂਚੇ ਦੇ ਨਾਲ ਆਪਾਂ ਜਿਹੜੀ ਇਹ ਅਟੈਚ ਕਰ ਲਈ ਹੈ ਲੈਸ, ਜਿਹੜੀ ਜੁਆਇੰਟ ਲੈਸ ਹੈ। ਤੇ ਹੁਣ ਆਪਾਂ ਜਿਹੜੀ ਲੈਸਾਂ ਲਾ ਲਈਆਂ ਦੋ, ਤੇ ਇਹਦੇ ਵਿੱਚ ਆਪਾਂ ਸਕਰੋਲ ਲਾਵਾਂਗੇ। ਆਪਾਂ ਇਹ ਸਕਰੋਲ ਮਾਰ ਲਈ ਸਾਰੀ ਵਿੱਚ ਤੇ ਇੱਧਰਲੇ ਪਾਸੋਂ ਵੀ ਆਪਾਂ ਪੌਂਚਾ ਤਿਆਰ ਕਰ ਲਿਆ। ਤੇ ਹੁਣ ਆਪਾਂ ਇਹਨੂੰ ਪੌਂਚੇ ਨੂੰ ਇਸ ਲੈਸ ਦੇ ਨਾਲ ਅਟੈਚ ਕਰਾਂਗੇ ਤੇ ਆਪਾਂ ਬਿਲਕੁਲ ਕਿਨਾਰੀ ਕਿਨਾਰੀ ਜਿਹੜੀ ਇਹਦੀ ਆਹ ਹੈਗੀ ਇਹ ਅੰਦਰ ਬਾਹਰ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਲੈਸ ਲਗਾ ਦੇ ਉੱਪਰ ਇਹਨੂੰ ਅਟੈਚ ਕਰਾਂਗੇ। ਇਹ ਡਿਜ਼ਾਈਨ ਆਪਣੇ ਦੋ ਤਰ੍ਹਾਂ ਨਾਲ ਕੰਮ ਆਉਂਦਾ। ਜੇਕਰ ਆਪਣੀ ਸਲਵਾਰ ਉੱਚੀ ਹੋਈ ਵੀ ਹੈ ਤਾਂ ਵੀ ਆਪਾਂ ਇਹ ਜੁਆਇੰਟ ਲੈਸ ਲਾ ਕੇ ਇਹਨੂੰ ਨੀਵੀਂ ਕਰ ਸਕਦੇ ਹਾਂ, ਤੇ ਨਹੀਂ ਫਿਰ ਜਿਵੇਂ ਟ੍ਰੈਂਡ ਅੱਜ ਕੱਲ੍ਹ ਚੱਲਦਾ ਹੈ ਤੇ ਆਪਾਂ ਤੋਂ ਜਿਵੇਂ ਡਿਜ਼ਾਈਨ ਕਰਵਾਉਂਦੇ ਆ, ਆਪਾਂ ਉਸ ਤਰੀਕੇ ਨਾਲ ਕਰ ਦਿੰਦੇ ਹਾਂ। ਇਹ ਆਪਣਾ ਇਸ ਤਰ੍ਹਾਂ ਪੌਂਚਾ ਜੜੇਗਾ। ਹੁਣ ਆਪਾਂ ਇੱਕ ਇੱਕ ਜਿਹੜੀ ਕਿਨਾਰੀ ਤੇ ਇਸ ਤਰ੍ਹਾਂ ਸਿਲਾਈ ਲਾ ਦੇਣੀ ਹੈ। ਇਸ ਤਰ੍ਹਾਂ ਆਪਣਾ ਜਿਹੜਾ ਪੌਂਚਾ ਇਹ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਦੇ ਸਿਲਾਈ ਲਾ ਕੇ ਤੁਹਾਨੂੰ ਦਿਖਾਵਾਂਗੇ ਇਹਦੀ ਆਪਾਂ ਸਿਲਾਈ ਪੌਂਚੇ ਦੀ ਕਿਵੇਂ ਲਗਾਉਣੀ ਹੈ। ਇੱਥੇ ਆਪਾਂ ਇੰਟਰਲੋਕ ਵੀ ਕਰਾਂਗੇ ਬਾਅਦ ਵਿੱਚ ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਰੱਖ ਲੈਣਾ। ਕਰੀਜ਼ ਬਣਾ ਲੈਣੀ ਹੈ ਸੈਂਟਰ ਕਰਕੇ ਆਪਾਂ ਇਹਦਾ, ਤੇ ਜਿੰਨਾ ਆਪਾਂ ਪੌਂਚਾ ਰੱਖਣਾ ਹੈ ਇਹਨਾਂ ਦਾ ਆਪਾਂ 6.25 ਇੰਚ ਪੌਂਚਾ ਕਰਾਂਗੇ। ਇੱਥੋਂ ਆਪਾਂ ਇਹਨਾਂ ਦਾ 6.25 ਪੌਂਚਾ ਲਿਆ ਹੈ ਤੇ ਆਪਾਂ ਇੰਚ ਵਾਂਗੂ ਇੱਧਰੋਂ ਵਧਾ ਦੇਣਾ। ਜਿੰਨਾ ਆਪਾਂ ਇੱਥੋਂ ਰੱਖਿਆ ਤੇ ਉਦੋਂ 1 ਇੰਚ ਆਪਾਂ ਥੱਲੇ ਨੂੰ ਵਧਾ ਕੇ ਇਹਦੀ ਆਪਾਂ ਸਿਲਾਈ ਇਸ ਤਰ੍ਹਾਂ ਲਾ ਦੇਣੀ ਹੈ।